ਹਾਂਜੀ।
ਚੋਰ ਫੜਿਆ, ਕੰਪਲੇਂਟ ਪਈ ਇੱਕ ਸੌ ਬਾਰਾਂ ਤੇ ਤੇ ਅਸੀਂ ਆਏ ਆ ਮੌਕੇ ਤੇ।
ਇਹ ਕਿਹੜਾ ਏਰੀਆ ਪੈਂਦਾ ਮੈਡਮ?
ਇਹ ਤਿੱਬੜ ਦਾ।
ਤਿੱਬੜ ਦਾ।
ਹਾਂ।
ਤੇ ਕਿੰਨੇ ਜਾਣੇ ਸੀ ਇਹ?
ਕੱਲਾ ਹੀ ਕੋਈ।
ਇਹ ਤੁਹਾਨੂੰ ਫੋਨ ਆਇਆ ਸਵੇਰੇ?
ਹਾਂਜੀ, ਕੰਪਲੇਂਟ ਆਈ, ਫੋਨ ਨਹੀਂ ਆਇਆ। ਇੱਕ ਸੌ ਬਾਰਾਂ ਤੇ ਕੰਪਲੇਂਟ ਪਈ ਵੀ ਚੋਰ।
ਮੋਬਾਈਲ ਤੇ ਇੱਕ ਅਸੀਂ ਬਾਕਸ।
ਬਾਕਸ। ਹੋਰ?
ਪੈਸੇ ਕੱਢਣ ਡਿਆ ਸੀ ਇੱਕ ਪਿਛਲੇ ਹਫ਼ਤੇ ਮੋਟਰਸਾਈਕਲ ਦੀ ਬੈਟਰੀ ਖੜੀ ਕੱਢ ਕੇ।
ਇੱਥੋਂ ਚੁੱਕ ਕੇ ਇੱਕ?
ਮੈਂ ਦੋ ਵਾਰੀ ਭਾਜੀ।
ਹਾਂ, ਦੋਵੇਂ ਵਾਰੀ ਕਿੰਨਾ ਨੁਕਸਾਨ ਕੀਤਾ ਤੁਹਾਡਾ?
ਇੱਕ ਵਾਰੀ ਬੈਟਰੀ ਕੱਢੀ ਮੋਟਰਸਾਈਕਲ ਦੀ ਤੇ ਦੂਜੀ ਵਾਰੀ ਆ ਕੁਝ ਚੁੱਕਿਆ ਸੀ।
ਦਸ ਬੋਲ, ਕੀ ਕੀ ਚੁੱਕਿਆ?
ਮੋਬਾਈਲ, ਹੈੱਡਫੋਨ ਤੇ ਬਾਕਸ।
ਹਾਂ। ਅੱਛਾ, ਤੇ ਪੈਸੇ ਕਿੰਨੇ ਕੱਢਣ ਲੱਗਾ ਸੀ?
ਪੈਸੇ ਕੱਢੇ ਕਿੰਨੇ ਕੱਢੇ?
ਪੈਸੇ ਕੱਢਣ ਲੱਗਾ ਸੀ ਤੇ ਉਦੋਂ ਭਾਜੀ ਉੱਠ ਗਏ।
ਫੋਨ ਵੀ ਕੱਢਿਆ ਸੀ ਨਾ? ਫੋਨ ਵੀ ਇਹਨੇ ਜੇਬੇ 'ਚ ਪਾਇਆ ਦਾ ਸੀ।
ਫੋਨ ਵੀ, ਫੋਨ ਵੀ ਫੋਨ ਵੀ, ਫੋਨ ਵੀ ਕੱਢੇ ਦਾ ਸੀ ਤੇ।
ਹਾਂਜੀ, ਮੋਬਾਈਲ ਮੈਂ ਖਿਆਦਾ ਨਾ ਕਰਦਾ।
ਕੀ ਨਾਮ?
ਨੀਰਜ।
ਕਿੰਨਾ ਚਿਰ ਹੋ ਗਿਆ ਕੰਮ ਕਰਦੇ?
ਕਿਹੜਾ ਆ ਵਾਲਾ ਜੀ?
ਹੂੰ।
ਇਹ ਦੂਜਾ ਚਾਕ ਜੀ। ਕੋਈ ਕੀਤੀ ਆਪਣੇ ਘਰੋਂ, ਇੱਕ ਕੀਤੀ ਆਪਣੇ ਘਰੋਂ, ਆਪਣੇ ਘਰੋਂ ਕੀਤੀ ਭਾਜੀ।
ਉਹ ਨਹੀਂ ਆਪਣਾ ਮੈਨੂੰ ਦੱਸ ਦੇ ਮੈਂ ਮਾਰਾ। ਅਰੇ ਰਾਤ ਇਹ ਤਿੰਨ ਵਜੇ ਆਇਆ ਵਾ, ਆਣ ਕੇ ਤੇ ਇਹ ਕਮਰਿਆਂ ਦੇ ਅੰਦਰ ਵੜ ਗਿਆ ਵਾ। ਆਣ ਕੇ ਤੇ ਇਹਨੇ ਪੈਸੇ ਕੱਢੇ ਆ, ਫੋਨ ਦੋ ਚੁੱਕ ਲਏ ਆ, ਉਧਰੋਂ ਸਮਾਨ ਬੈਟਰੀ ਬਾਹਰ ਕੱਢ ਲਈ ਇਹਨਾਂ ਤੇ ਦੌੜਨ ਲੱਗਾ ਸੀ, ਤੈਨੂੰ ਫੜ ਲਿਆ ਵਾ। ਆਹ ਗੱਲਬਾਤ ਹੋਈ ਆ।
ਇਹ ਕਿੱਥੋਂ ਦਾ ਰਹਿਣ ਵਾਲਾ ਹੈ, ਪਤਾ ਕੁਛ?
ਇਹ ਅ, ਸ਼ਹਿਰ ਦਾ ਹੀ ਰਹਿਣ ਵਾਲਾ ਵਾ, ਉਹ ਸਟੇਸ਼ਨ ਵਾਲੇ ਬੰਨੇ ਦੇ ਰਹਿਣ ਵਾਲਾ ਵਾ।
ਅਹ ਤੁਹਾਡਾ ਕੀ ਨਾਂ ਜੀ?
ਨਾਮ ਮੇਰਾ ਸੂਰਜ।
ਤੇ ਇਹ ਕਿਹੜੀ ਜਗ੍ਹਾ ਜਿੱਥੇ ਘਟਨਾ ਹੋਈ ਆ?
ਇਹ ਜਗੜਾ ਇਹ- ਇਹਦੇ ਘਰਾਲੇ ਦੇ ਸਾਹਮਣੇ ਆ, ਕਦਾਮਾਂ ਦੇ ਸਾਹਮਣੇ।
ਹਮ, ਹੁਣ ਪੁਲਿਸ ਲੈ ਗਈ ਫੜ ਕੇ?
ਹਾਂਜੀ ਹਾਂਜੀ, ਹੁਣ ਉਹਨੇ ਹ- ਕਾਬੂ ਕੀਤਾ, ਪੁਲਿਸ ਵਾਲਿਆਂ ਨੂੰ ਬੁਲਾਇਆ, ਫੋਨ ਕੀਤਾ ਸੀ, ਉਹਨਾਂ ਦੇ ਹਵਾਲੇ ਕਰਕੇ ਆਏ ਆ ਟਿੱਬਰ ਥਾਣੇ ਦੇ ਅੰਦਰ ਕਰਕੇ ਆਏ ਆ।
ਕੀ ਮੰਗ ਕਰਦੇ ਜੇ?
ਹਾਂਜੀ, ਮੰਗ ਇਹੋ ਹੀ ਆ ਤੇ ਜੋ ਵੀ ਇਹਨੇ ਚੋਰੀ ਚਾਰੀ ਕੀਤੀ ਆ, ਇਹ ਇਹੋ ਜਿਹੇ ਕੰਮ ਨਾ ਕਰੇ।
ਕੀ ਮੰਗ ਕਰਦੇ? ਇਹ ਪਹਿਲਾਂ ਵੀ ਆਇਆ ਕਦੇ ਕਿ ਜਾਂ ਪਹਿਲੀ ਵਾਰੀ?
ਅੱਗੇ ਤੋਂ ਅੱਗੇ ਵੀ ਆਇਆ ਵਾ, ਅੱਗੇ ਵੀ ਦੋ ਵਾਰੀ ਆਇਆ ਵਾ ਤੇ ਤੀਜੀ ਵਾਰ ਫੇਰ ਆਇਆ ਵਾ। ਇਹ ਆਉਂਦਾ ਹੀ ਇੱਥੇ ਆ, ਮੁੜ ਘੁਰ ਕੇ ਇੱਥੇ ਆਉਂਦਾ। ਇੱਥੇ ਵਿਚਾਰੇ ਗਰੀਬ ਬੰਦੇ ਰਹਿਣ ਡੇ ਆ, ਭਈਏ ਰਹਿਣ ਡੇ ਆ, ਤੇ ਇਹਨਾਂ ਦੀ ਆ ਕੇ ਚੋਰੀ ਕਰਦਾ ਵਾ। ਤੇ ਇਹਦਾ ਹੱਲ ਕਰਨਾ ਚਾਹੀਦਾ ਕੋਈ ਦਾ ਕੋਈ ਕਾਰਵਾਈ ਹੋਣੀ ਚਾਹੀਦੀ ਆ।
ਇਹ ਕਿੰਨੇ ਵਜੇ ਰਾਤ ਆਇਆ?
ਇਹ ਰਾਤ ਤਿੰਨ ਵਜੇ ਆਇਆ ਜੀ, ਢਾਈ ਤਿੰਨ ਵਜੇ ਦੇ ਵਿੱਚ ਵਿੱਚ ਆਇਆ ਵਾ।
ਤੈਨੂੰ ਫਿਰ ਕਾਬੂ ਕਰ ਲਿਆ ਸੀ?
ਹਾਂਜੀ ਹਾਂਜੀ, ਫੜ ਕੇ ਤੇ ਇਹਨੂੰ ਉੱਥੇ ਰੱਖਿਆ ਵਾ, ਬੰਨ ਲਿਆ ਸੀ ਇਹਨੂੰ ਤੇ ਦੋ ਚਾਰ ਚਪੇੜਾਂ ਮਾਰੀਆਂ ਵਾ ਤੇ ਬਾਕੀ ਉਹ ਨਸ਼ੇ ਨਾਲ ਤੇ ਰੱਜਾ ਪਿਆ ਸੀ, ਪਤਾ ਨਹੀਂ ਟੀਕੇ ਲਾਏ ਦੇ, ਕੈਪਸੂਲ ਖਾਦੇ ਤੇ ਕੀ ਖਾਦੇ ਤਾਂ ਖਾਦਾ ਸਹੀ ਇਹਨੂੰ ਕੋਹ। ਤੇ ਦੋ ਵਾਰੀ ਅੰਦਰ ਹੀ ਆ ਕੇ ਪੈਸੇ ਦਿਆ ਸੀ ਤਲੋਫਣ ਸਿਰਹਾਣੇ ਦੇ ਥੱਲੇ, ਇਹਨੂੰ ਕਾਬੂ ਕੀਤਾ ਗਿਆ ਉੱਥੇ।
ਹਾਂਜੀ।
ਚੋਰ ਫੜਿਆ, ਕੰਪਲੇਂਟ ਪਈ ਇੱਕ ਸੌ ਬਾਰਾਂ ਤੇ ਤੇ ਅਸੀਂ ਆਏ ਆ ਮੌਕੇ ਤੇ।
ਇਹ ਕਿਹੜਾ ਏਰੀਆ ਪੈਂਦਾ ਮੈਡਮ?
ਇਹ ਤਿੱਬੜ ਦਾ।
ਤਿੱਬੜ ਦਾ।
ਹਾਂ।
ਤੇ ਕਿੰਨੇ ਜਾਣੇ ਸੀ ਇਹ?
ਕੱਲਾ ਹੀ ਕੋਈ।
ਇਹ ਤੁਹਾਨੂੰ ਫੋਨ ਆਇਆ ਸਵੇਰੇ?
ਹਾਂਜੀ, ਕੰਪਲੇਂਟ ਆਈ, ਫੋਨ ਨਹੀਂ ਆਇਆ। ਇੱਕ ਸੌ ਬਾਰਾਂ ਤੇ ਕੰਪਲੇਂਟ ਪਈ ਵੀ ਚੋਰ।
ਮੋਬਾਈਲ ਤੇ ਇੱਕ ਉਹ ਅਸੀਂ ਬਾਕਸ।
ਉਹ ਬਾਕਸ। ਹੋਰ?
ਪੈਸੇ ਕੱਢਣ ਡਿਆ ਸੀ। ਇੱਕ ਪਿਛਲੇ ਹਫ਼ਤੇ ਮੋਟਰਸਾਈਕਲ ਦੀ ਬੈਟਰੀ ਖੜੀ ਕਰ ਮੈਂ ਦੋ ਵਾਰੀ ਭਾਜੀ।
ਇੱਥੇ ਚੁੱਕ ਕੇ ਇੱਕ। ਹਾਂ, ਦੋਵੇਂ ਵਾਰੀ ਕਿੰਨਾ ਨੁਕਸਾਨ ਕੀਤਾ ਸਾਡਾ?
ਇੱਕ ਵਾਰੀ ਬੈਟਰੀ ਕੱਢੀ ਮੋਟਰਸਾਈਕਲ ਦੀ ਤੇ ਦੂਜੀ ਵਾਰੀ ਆ ਕੁਝ ਚੁੱਕਿਆ ਏ।
ਦੱਸ ਬੋਲ, ਕੀ ਕੀ ਚੁੱਕਿਆ?
ਮੋਬਾਈਲ, ਹੈੱਡਫੋਨ ਤੇ ਬਾਕਸ।
ਹਾਂ, ਅੱਛਾ, ਤੇ ਪੈਸੇ ਕਿੰਨੇ ਕੱਢਣ ਲਗਾਈ?
ਪੈਸੇ ਕੱਢੇ ਕਿੰਨੇ ਕੱਢੇ?
ਪੈਸੇ ਕੱਢਣ ਲੱਗਾ ਸੀ ਤੇ ਉਦੋਂ ਭਾਜੀ ਉੱਠ ਗਏ।
ਫੋਨ ਵੀ ਕੱਢਿਆ ਸੀ ਨਾ? ਫੋਨ ਵੀ ਇਹਨੇ ਜੇਬੇ 'ਚ ਪਾਇਆ ਦਾ ਸੀ।
ਹਾਂਜੀ, ਮੋਬਾਈਲ।
ਆ ਫੋਨ ਵੀ ਕੱਢੇ ਦਾ ਸੀ ਤੇ
ਮੈਂ ਖਿਆਦਾ ਨਗਰ ਦਾ।
ਕੀ ਨਾਮ?
ਨੀਰਜ।
ਕਿੰਨਾ ਚਿਰ ਹੋ ਗਿਆ ਕੰਮ ਕਰਦੇ?
ਕਿਹੜਾ ਆ ਵਾਲਾ ਜੀ?
ਹੂੰ।
ਇਹ ਦੂਜਾ ਚਾਂਸ ਆ ਜੀ। ਕੋਈ ਕੀਤੀ ਆਪਣੇ ਘਰੋਂ।
ਉਹ ਨਹੀਂ ਆਪਣਾ ਮੈਨੂੰ ਦੱਸ ਦੇ ਮੈਂ ਮਾਰਾ।
ਇੱਕ ਕੀਤੀ ਆਪਣੇ ਘਰੋਂ, ਆਪਣੇ ਘਰੋਂ ਕੀਤੀ ਭਾਜੀ।
ਅਰੇ ਰਾਤ ਇਹ ਤਿੰਨ ਵਜੇ ਆਇਆ ਵਾ, ਆਣ ਕੇ ਤੇ ਇਹ ਕਮਰਿਆਂ ਦੇ ਅੰਦਰ ਵੜ ਗਿਆ ਵਾ। ਆਣ ਕੇ ਤੇ ਇਹਨੇ ਪੈਸੇ ਕੱਢੇ ਆ, ਫੋਨ ਦੋ ਚੁੱਕ ਲਏ ਆ, ਉਧਰੋਂ ਸਮਾਨ ਬੈਟਰੀ ਬਾਹਰ ਕੱਢ ਲਈ ਇਹਨਾਂ ਤੇ ਦੌੜਨ ਲੱਗਾ ਸੀ, ਤੈਨੂੰ ਫੜ ਲਿਆ ਵਾ। ਆਹ ਗੱਲਬਾਤ ਹੋਈ ਆ।
ਇਹ ਕਿੱਥੋਂ ਦਾ ਰਹਿਣ ਵਾਲਾ ਹੈ, ਪਤਾ ਕੁਛ?
ਇਹ ਅ, ਸ਼ਹਿਰ ਦਾ ਹੀ ਰਹਿਣ ਵਾਲਾ ਵਾ, ਉਹ ਸਟੇਸ਼ਨ ਵਾਲੇ ਬੰਨੇ ਦੇ ਰਹਿਣ ਵਾਲਾ ਵਾ।
ਅਹ ਤੁਹਾਡਾ ਕੀ ਨਾਂ ਜੀ?
ਨਾਮ ਮੇਰਾ ਸੂਰਜ।
ਤੇ ਇਹ ਕਿਹੜੀ ਜਗ੍ਹਾ ਜਿੱਥੇ ਘਟਨਾ ਹੋਈ ਆ?
ਇਹ ਜਗਰਾ ਇਹਦੇ ਘਰਾਲੇ ਦੇ ਸਾਹਮਣੇ ਆ, ਕਦਾਮਾਂ ਦੇ ਸਾਹਮਣੇ।
ਹਮ, ਹੁਣ ਪੁਲਿਸ ਲੈ ਗਈ ਫੜ ਕੇ?
ਹਾਂਜੀ ਹਾਂਜੀ, ਹੁਣ ਉਹਨੇ ਹ- ਕਾਬੂ ਕੀਤਾ, ਪੁਲਿਸ ਵਾਲਿਆਂ ਨੂੰ ਬੁਲਾਇਆ, ਫੋਨ ਕੀਤਾ ਸੀ, ਉਹਨਾਂ ਦੇ ਹਵਾਲੇ ਕਰਕੇ ਆਏ ਆ ਟਿੱਬਰ ਥਾਣੇ ਦੇ ਅੰਦਰ ਕਰਕੇ ਆਏ ਆ।
ਕੀ ਮੰਗ ਕਰਦੇ ਜੇ?
ਹਾਂਜੀ, ਮੰਗ ਇਹੋ ਹੀ ਆ ਤੇ ਜੋ ਵੀ ਇਹਨੇ ਚੋਰੀ ਚਾਰੀ ਕੀਤੀ ਆ, ਇਹ ਇਹੋ ਜਿਹੇ ਕੰਮ ਨਾ ਕਰੇ ਅੱਗੇ ਤੋਂ।
ਕੀ ਮੰਗ ਕਰਦੇ? ਇਹ ਪਹਿਲਾਂ ਵੀ ਆਇਆ ਕਦੇ ਕਿ ਜਾਂ ਪਹਿਲੀ ਵਾਰੀ?
ਅੱਗੇ ਵੀ ਆਇਆ ਵਾ, ਅੱਗੇ ਵੀ ਦੋ ਵਾਰੀ ਆਇਆ ਵਾ ਤੇ ਤੀਜੀ ਵਾਰ ਫੇਰ ਆਇਆ ਵਾ। ਇਹ ਆਉਂਦਾ ਹੀ ਇੱਥੇ ਆ, ਮੁੜ ਘੁੜ ਕੇ ਇੱਥੇ ਆਉਂਦਾ। ਇੱਥੇ ਵਿਚਾਰੇ ਗਰੀਬ ਬੰਦੇ ਰਹਿਣ ਡੇ ਆ, ਭਈਏ ਰਹਿਣ ਡੇ ਆ, ਤੇ ਇਹਨਾਂ ਦੀ ਆ ਕੇ ਚੋਰੀ ਕਰਦਾ ਵਾ ਤੇ ਇਹਦਾ ਹੱਲ ਕਰਨਾ ਚਾਹੀਦਾ, ਕੋਈ ਦਾ ਕੋਈ ਕਾਰਵਾਈ ਹੋਣੀ ਚਾਹੀਦੀ ਆ।
ਇਹ ਕਿੰਨੇ ਵਜੇ ਰਾਤ ਆਇਆ?
ਇਹ ਰਾਤ ਤਿੰਨ ਵਜੇ ਆਇਆ ਜੀ, ਢਾਈ ਤਿੰਨ ਵਜੇ ਦੇ ਵਿੱਚ ਵਿੱਚ ਆਇਆ ਵਾ।
ਤੈਨੂੰ ਫਿਰ ਕਾਬੂ ਕਰ ਲਿਆ ਸੀ?
ਹਾਂਜੀ ਹਾਂਜੀ, ਫੜ ਕੇ ਤੇ ਇਹਨੂੰ ਉੱਥੇ ਰੱਖਿਆ ਵਾ, ਬੰਨ ਲਿਆ ਸੀ ਇਹਨੂੰ ਤੇ ਦੋ ਚਾਰ ਚਪੇੜਾਂ ਮਾਰੀਆਂ ਵਾ ਤੇ ਬਾਕੀ ਉਹ ਨਸ਼ੇ ਨਾਲ ਤੇ ਰੱਜਾ ਪਿਆ ਸੀ, ਪਤਾ ਨਹੀਂ ਟੀਕੇ ਲਾਏ ਦੇ, ਕੈਪਸੂਲ ਖਾਦੇ ਤੇ ਕੀ ਖਾਦੇ ਤਾਂ ਖਾਦਾ ਸਹੀ ਇਹਨੂੰ ਕੋਹ। ਤੇ ਦੋ ਵਾਰੀ ਅੰਦਰ ਹੀ ਆ ਕੇ ਪੈਸੇ ਦਿਆ ਸੀ ਤਲੋਫਣ ਸਿਰਹਾਣੇ ਦੇ ਥੱਲੇ, ਇਹਨੂੰ ਕਾਬੂ ਕੀਤਾ ਗਿਆ ਉੱਥੇ।